ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਸ਼ੁਰੂ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਸ ਭਰਤੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ, ਹੇਠਲੇ ਪੱਧਰ ਤੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਜਾਂ ਜੋ ਵੀ ਪੰਥਕ ਏਜੰਡਾ ਗਾ ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਦੇ ਲਈ ਇਹਨਾਂ ਨੇ ਸਾਡਾ ਸਾਥ ਦੇਣ ਦਾ ਜਿਹੜਾ ਵਿਸ਼ਵਾਸ ਦਵਾਇਆਗਾ। ਮੈਂ ਇਹਨਾਂ ਦਾ, ਵੱਡੇ ਭਰਾ ਨੇ ਸਾਡੇ ਸਾਡੇ ਸਮਾਜ ਦੇ, ਖੱਤਰੀ ਸਮਾਜ ਦੇ ਜ਼ਿਲ੍ਹਾ ਪ੍ਰਧਾਨ ਵੀ ਨੇ, ਇਹਨਾਂ ਦਾ ਆਪਣੇ ਵੱਲੋਂ ਤੇ ਸਮੁੱਚੇ ਪੰਥ ਵੱਲੋਂ
ਲਾਈਨ ਲੱਗ ਗਈ ਪੰਜ ਮਿੰਟਾਂ 'ਚ।
ਇਹਨਾਂ ਦਾ ਧੰਨਵਾਦ ਕਰਦਾਂਗਾ ਤੇ ਵਿਸ਼ਵਾਸ ਵੀ ਦਿਵਾਉਣੇ ਅਸੀਂ ਕਿ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਿਹੜਾ ਹੈਗਾ ਪੰਥ ਵੱਲੋਂ ਫੈਸਲੇ ਲਏ ਜਾਣਗੇ, ਉਹਨਾਂ ਮੁਤਾਬਕ ਅਸੀਂ ਰਾਏ ਮਸ਼ਵਰਾ ਕਰਕੇ ਜਿਹੜਾ ਅੱਗੇ ਅਸੀਂ ਜਿਹੜੇ ਕਾਰਜ ਆ ਉਹ ਕਰਦੇ ਰਹਾਂਗੇ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਤੌਰ ਤੇ ਜ਼ਿਲ੍ਹਾ ਸੰਗਰੂਰ ਬਰਨਾਲਾ ਦੇ ਨੌਜਵਾਨ ਤੇ ਪੰਥ ਦਰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਆ, ਇਹ ਬਹੁਤ ਵਧੀਆ ਮੌਕਾ ਗਾ। ਆਪਣੇ ਗੁਰੂ ਦੇ ਦੱਸੇ ਸਿਧਾਂਤਾਂ ਤੇ ਚੱਲਣ ਦਾ ਜਿਹੜਾ ਸਮਾਂ ਗਾ, ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਜਿੱਥੇ ਸਿੱਖ ਧਰਮ ਨੂੰ ਮਜ਼ਬੂਤ ਕਰਨਾ, ਸਾਡੇ ਦੱਸੇ ਜਿਹੜੇ ਗੁਰੂ ਸਾਹਿਬਾਨ ਦੇ ਬਚਨ ਨੇ ਜਾਂ ਜੇ ਆਦੇਸ਼ ਨੇ, ਜੇ ਆਪਾਂ ਉਹਨਾਂ ਤੇ ਉਹਨਾਂ ਤੇ ਤਾਂ ਹੀ ਚੱਲ ਸਕਦੇ ਆ ਜੇ ਆਪਾਂ ਗੁਰੂ ਸਾਹਿਬਾਨ ਦਾ ਹੁਕਮ ਆ ਜਿਹੜਾ ਉਹ ਮੰਨਾਂਗੇ। ਸੋ ਜੋ ਇਹ ਭਰਤੀ ਆ ਸੰਗਰੂਰ ਬਰਨਾਲੇ 'ਚ ਚੱਲ ਰਹੀ ਆ, ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਮਿਹਨਤ ਦੇ ਨਾਲ ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰਕੇ ਜਿਹੜੇ ਖਾਲਸਾ ਪੰਥ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਆ, ਸਿੱਖੀ ਦੀ ਜਿਹੜੀ ਸ਼ਾਨ ਨੂੰ ਬਰਕਰਾਰ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਨਾਲ ਲੈ ਕੇ ਅਸੀਂ ਆਪਣਾ ਜਿਹੜਾ ਹੇਠਲੇ ਪੱਧਰ ਤੇ, ਗਰਾਊਂਡ ਪੱਧਰ ਤੇ ਜਾ ਕੇ ਜਾਂ ਘਰ ਘਰ ਜਾ ਕੇ ਅਸੀਂ ਇਹ ਜਿਹੜੀ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਹੀ ਕਿਸੇ ਵਾਦ ਵਿਵਾਦ ਦੇ ਵਿੱਚ ਪੈਣ ਪੈਣ ਨਹੀਂ ਪੈਣਾ ਸੀ। ਅਸੀਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾਗਾ। ਕਈ ਜਿਹੜੇ ਮੈਂ ਸਮਝਦਾਗਾ ਫੇਸਬੁੱਕ ਤੇ ਕਈ ਇਸ ਤਰ੍ਹਾਂ ਦੇ ਜਿਹੜੇ ਲੋਕ ਬੈਠੇ ਆ, ਜਿਹੜੇ ਫੇਕ ਆਈਡੀਆਂ ਬਣਾ ਕੇ ਜਾਂ ਕਈ ਜਿਹੜੇ ਦਲਾਲ ਕਿਸਮ ਦੇ ਲੋਕ ਆ, ਉਹ ਲੀਡਰਾਂ ਦੀਆਂ ਅੱਖਾਂ 'ਚ ਚਮਕਣ ਚਮਕਣ ਦੇ ਲਈ ਵਿਰੋਧਤਾ ਦੀ ਰਾਜਨੀਤੀ ਕਰ ਰਹੇ ਆ। ਅਸੀਂ ਸਿਰਫ ਪੋਜ਼ਿਟਿਵ ਰਾਜਨੀਤੀ ਕਰਨੀ ਆ, ਸਾਰਥਕ ਰਾਜਨੀਤੀ ਕਰਨੀ ਆ, ਸਿੱਖ ਧਰਮ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ, ਕਿਉਂਕਿ ਪੰਜਾਬ 'ਚ ਵਸਦਾ ਹਰ ਸਿੱਖ ਜਿਹੜਾ ਹਿੰਦੂ ਸਿੱਖ ਏਕਤਾ ਦਾ ਜਿਹੜਾ ਜਿਹੜਾ ਵੀ ਵਿਅਕਤੀ ਮਦਈ ਆ, ਕਿਉਂਕਿ ਸਾਡਾ ਪਹਿਲਾ ਜਿਹੜਾ ਏਜੰਡਾ ਗਾ ਉਹ ਗੁਰੂ ਸਾਹਿਬਾਨ ਨੇ ਦੱਸਿਆਗਾ ਹਿੰਦੂ ਸਿੱਖ ਜਿਹੜੀ ਏਕਤਾ ਗੀ ਉਹਨੂੰ ਵੀ ਬਰਕਰਾਰ ਰੱਖਣਾ ਤੇ ਪੰਜਾਬ ਦੇ ਵਿੱਚ ਜੋ ਜਿਸ ਤਰ੍ਹਾਂ ਅੱਜ ਮਾਹੌਲ ਪੰਜਾਬ ਦਾ ਵਿਗੜ ਵਿਗੜ ਰਿਹਾਗਾ, ਜਿਸ ਤਰ੍ਹਾਂ ਜਿਹੜੇ ਕਤਲੋਗਾਰਤ ਹੋ ਰਹੀ ਆ, ਇਹਨੂੰ ਰੋਕਣ ਦੇ ਲਈ ਤੇ ਵਧੀਆ ਸਮਾਜ ਸਿਰਜਣ ਦੇ ਲਈ ਚੰਗੀ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲਿਆਉਣ ਦੀ ਜ਼ਰੂਰਤ ਆ। ਬੇਸ਼ੱਕ ਪੰਜਾਬੀਆਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਬਾਨਵੇਂ ਸੀਟਾਂ ਜਿਹੜੀਆਂ ਇਹ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਸੀ, ਪਰ ਮੈਂ ਸਮਝਦਾ ਕਿ ਅੱਜ ਕਤਲੋਗਾਰਤ ਦੀ ਜਿਹੜੀ ਹੱਦ ਆ ਟੱਪ ਚੁੱਕੀ ਆ। ਇਹ ਜਿਹੜੇ ਜਿਹੜੇ ਲੋਕ ਸੀਗੇ ਇਹ ਬਿਨਾਂ ਤਜਰਬੇ ਤੋਂ ਜਿਹੜਾ ਇਹ ਇਹ ਜਿੱਤ ਕੇ ਆਏ ਸੀ। ਵਿਰੋਧਤਾ ਦੇ, ਦੂਜੀਆਂ ਪਾਰਟੀਆਂ ਦੀ ਵਿਰੋਧਤਾ ਲਾ ਲਓ ਜਾਂ ਉਹਨਾਂ ਦੀਆਂ ਕਮੀਆਂ ਲਾ ਲਓ, ਉਹਦਾ ਕਰਕੇ ਇਹ ਜਿੱਤ ਕੇ ਜਿਹੜੇ ਆਏ ਸੀ, ਅੱਜ ਪੰਜਾਬ ਦੇ ਲੋਕਾਂ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਰਿਹਾ ਹੈਗਾ। ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਨਜ਼ਰ ਰੱਖ ਕੇ ਧਿਆਨ ਦੇ ਨਾਲ ਕਿ ਕਿਹੜੀ ਪਾਰਟੀ ਹੈ ਜਿਹੜੀ ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਮਜ਼ਬੂਤ ਕਰ ਸਕਦੀ ਆ, ਕਿਹੜੇ ਲੀਡਰ ਨੇ ਜਿਹੜੇ ਤਜਰਬੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੰਮ ਕੀਤਾਗਾ, ਉਸ ਜਿਹੜੀ ਜਿਹੜੀ ਲੀਡਰਸ਼ਿਪ ਨੂੰ ਆਪਾਂ ਅੱਗੇ ਲੈ ਕੇ ਆਉਣਾ। ਸੋ ਮੈਂ ਇਸ ਮਾਧਿਅਮ ਦੇ ਰਾਹੀਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਇਸ ਸਮੇਂ ਬਹੁਤ ਵਧੀਆ ਮੌਕਾ ਜਿਹੜਾ ਜਿਹੜਾ ਪਲੇਟਫਾਰਮ ਆ, ਆਪਾਂ ਜਿੱਥੇ ਆਪਣੇ ਸਿੱਖ ਧਰਮ ਦੇ ਲਈ ਕੰਮ ਕਰਨਾ, ਉੱਥੇ ਆਪਾਂ ਸਮਾਜ ਦੇ ਲਈ ਕੰਮ ਕਰਨਾ। ਆਓ ਸਾਰੇ ਇਕੱਠੇ ਹੋ ਕੇ ਆਪਾਂ ਇਹ ਜਿਹੜੀ ਅਕਾਲ ਤਖਤ ਸਾਹਿਬ ਨੇ, ਸਾਡੇ ਗੁਰੂ ਨੇ ਸਾਨੂੰ ਜਿਹੜੀ ਡਿਊਟੀ ਲਾਈ ਆ ਜਾਂ ਸਾਨੂੰ ਸਾਡੇ ਗੁਰੂ ਨੇ ਆਦੇਸ਼ ਦਿੱਤੇ ਆ, ਆਪਾਂ ਇਹਨਾਂ ਦੇ ਪਹਿਰਾ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ, ਉਹ ਅਕਾਲੀ ਦਲ ਜਿਹੜਾ ਲੱਖਾਂ ਜਿਹੜਾ ਕੁਰਬਾਨੀਆਂ ਭਰਿਆ ਇਤਿਹਾਸ ਆ ਅਕਾਲੀ ਦਲ ਦਾ, ਆਪਾਂ ਉਹ ਉਸ ਇਤਿਹਾਸ ਤੇ ਚੱਲਦੇ ਹੋਏ ਸਮਾਜ ਨੂੰ ਸੁਧਾਰਨ ਦੇ ਲਈ ਯਤਨ ਕਰੀਏ।